ਮੋਗਾ ਨੂੰ ਦੇਸ਼ ਦਾ ਸਭ ਤੋਂ ਪਹਿਲੇ ਨੰਬਰ ਦਾ ਜ਼ਿਲ੍ਹਾ ਬਣਾਉਣ ਦੇ ਲਈ ਮੋਗਾ ਦੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਨੇ ਇੱਕ ਨਵੀਂ ਪਹਿਲ ਕਦਮੀ ਸ਼ੁਰੂ ਕੀਤੀ ਹੈ। ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਦਰੀ ਸਿੱਖਿਆ। ਮੈਨੂੰ ਇਹ ਸਕਾਲਰਸ਼ਿਪ ਨਾ ਮਿਲੀ ਤਾਂ ਸ਼ਾਇਦ ਮੈਂ ਆਪਣੀ ਪੜਾਈ ਜਾਰੀ ਨਾ ਰੱਖ ਪਾਉਂਦੀ। 231000 ਵਿਦਿਆਰਥੀ ਕੀਤੇ ਗਏ ਰਜਿਸਟਰ ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆ ਦੀ ਮਦਦ ਦਿੱਤੀ ਗਈ। ਜੇ ਮੈਨੂੰ ਇਹ ਸਕਾਲਰਸ਼ਿਪ ਨਾਮ ਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਸਪੋਰਟ ਕਰ ਪਾਉਂਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ ਮੋਗਾ ਮੰਡਲ 2050 ਇਹ ਕਮਿਸ਼ਨ ਸ਼ੁਰੂ ਕੀਤਾ ਗਿਆ ਹੈ ਇਸ ਮਿਸ਼ਨ ਦਾ ਮੁੱਖ ਉਦੇਸ਼ ਹੈ ਜ਼ਿਲ੍ਹੇ ਨੂੰ ਦੇਸ਼ ਦਾ 1 ਨੰਬਰ ਦਾ ਜ਼ਿਲ੍ਹਾ ਬਣਾਇਆ ਜਾਵੇ ਤੁਹਾਨੂੰ ਦੱਸ ਦਈਏ ਕਿ ਨੀਤੀ ਆਯੋਗ ਨੇ ਮੋਗਾ ਜ਼ਿਲ੍ਹੇ ਨੂੰ 2018 ਦੇ ਐਸਪੀਰੇਸ਼ਨ ਜ਼ਿਲ੍ਹਾ ਕੋਸ਼ਿਤ ਕੀਤਾ ਗਿਆ ਹੈ 2018 ਦੇ ਵਿੱਚ ਐਸਪੀਰੇਸ਼ਨ ਜ਼ਿਲ੍ਹਾ ਕੋਸ਼ਿਤ ਕੀਤਾ ਗਿਆ ਸੀ ਉਸ ਸਮੇਂ ਇਹ ਜ਼ਿਲ੍ਹਾ 99 ਨੰਬਰ ਤੇ ਸੀ ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਇਸ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਕੰਮ ਅਧੀਨ ਕੀਤੇ ਗਏ ਜਿਸ ਤੋਂ ਬਾਅਦ ਇਸ ਜ਼ਿਲ੍ਹਾ ਕਾਫੀ ਪ੍ਰਗਤੀ ਦੇ ਵੱਲ ਚਲਾ ਗਿਆ ਹੁਣ ਦੇਸ਼ ਦੇ ਇਹ ਨਵੇਂ ਨੰਬਰ ਤੇ ਆ ਗਿਆ ਹੈ ਉਥੇ ਪੰਜਾਬ ਦੇ ਪਹਿਲੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਾਰੰਗਲ ਨੇ ਇਸ ਜ਼ਿਲ੍ਹੇ ਦੀ ਪਲੈਨਿੰਗ ਨੂੰ ਲੈ ਕੇ 2050 ਤੱਕ ਦੀ ਬਣਾ ਦਿੱਤੀ ਹੈ ਕਿ ਮੋਗਾ ਜ਼ਿਲ੍ਹਾ 2050 ਦੇ ਵਿੱਚ ਕਿਹੋ ਜਿਹਾ ਹੋਵੇਗਾ ਅਤੇ ਸ਼ਹਿਰ ਵਾਸੀ ਅਤੇ ਪਿੰਡ ਵਾਸੀਆਂ ਨੂੰ ਇਸ ਦੇ ਬਾਬਤ ਵੀ ਜਾਗਰੂਕ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਸੁਝਾਅ ਲਈ ਜਾਣਗੇ ਸੁਝਾਅ ਦੇ ਵਿੱਚ ਹੈਲਥ, ਐਜੂਕੇਸ਼ਨ, ਰੋਜ਼ਗਾਰ ਅਤੇ ਇੰਡਸਟਰੀ ਬਾਰੇ ਸਾਰਾ ਕੰਮ ਕੀਤਾ ਜਾਵੇਗਾ। ਇਹ ਦੇਖਦੇ ਹਾਂ ਆਮ ਤੌਰ ਤੇ ਜਿਹੜੀ ਅਸੀਂ ਵਿਜਨ ਬਣਾਣੇ ਆ ਉਹ ਅਸੀਂ ਨਾਰਮਲੀ 5 ਸਾਲ ਦੀ ਬਣਾਣੇ ਆ ਸੋ ਆਈਡੀਆ ਆ ਸੀਗਾ ਕਿ ਕਿਉਂਕਿ ਹੁਣ 2025 ਆ ਗਿਆ ਤੇ 2050 ਤੱਕ ਇੱਕ ਜਨਰੇਸ਼ਨ ਘਟੂ ਘਟ ਹੋਰ ਨਿਕਲ ਜਾਊਗੀ ਸੋ ਅਸੀਂ ਚਾਹਦੇ ਸੀਗੇ ਕਿ ਜ਼ਿਲ੍ਹੇ ਮੋਗੇ ਨੂੰ ਅਸੀਂ 25 ਸਾਲ ਦੀ ਵਿਜਨ ਦਈਏ ਤਾਂ ਕਿ 2050 'ਚ ਸਾਡਾ ਜਿਹੜਾ ਮੋਗਾ ਜ਼ਿਲ੍ਹਾ ਹੈਗਾ ਉਹ ਕਿੱਦਾਂ ਦਾ ਦਿਖੇ ਉਸ ਦੇ ਬਾਰੇ ਅਸੀਂ ਚਾਹਦੇ ਸੀਗੇ ਕਿ ਜਿਹੜੇ ਲੋਕ ਇੱਥੋਂ ਦੇ ਜੰਮੇ ਆ ਜਿਹੜੇ ਇੱਥੋਂ ਪੱਲੇ ਆ ਜਿਹੜੇ ਇੱਥੇ ਪੜ੍ਹੇ ਆ ਜਿਹੜੇ ਸਾਲਾਂ ਤੋਂ ਇੱਥੇ ਵਿਚਰ ਰਿਹਾ ਹੈ ਇੱਥੋਂ ਦੇ ਵਸਿੰਦੇ ਸਾਡੇ ਆਪਣੇ ਸਿਟੀਜ਼ਨ ਜਿਹੜੇ ਮੁੱਗੇ ਦੇ ਉਹਨਾਂ ਤੋਂ ਅਸੀਂ ਸੁਝਾਅ ਲਈਏ ਕਿ ਤੁਸੀਂ 2050 ਦੇ ਮੋਗਾ ਨੂੰ ਕਿੱਦਾਂ ਦੇਖਣਾ ਚਾਹੁੰਦੇ ਆ ਇਸ ਕਰਕੇ ਅਸੀਂ ਇਹ ਸਕੀਮ ਲਾਂਚ ਕੀਤੀ ਹੈ ਇੱਥੇ ਅਸੀਂ ਸਾਰੇ ਜਿਹੜੇ ਸਾਡੇ ਮੋਗੇ ਦੇ ਰੈਜ਼ੀਡੈਂਟਸ ਹੈ ਚਾਹੇ ਉਹ ਬਾਹਰ ਵੀ ਚਲੇ ਗਏ ਕੋਈ ਐਨਆਰਆਈਜ਼ ਹੈਗੇ ਅਸੀਂ ਗੂਗਲ ਫਾਰਮ ਦੇ ਥਰੂ ਹੋਣਾ ਸਾਰਿਆਂ ਤੋਂ ਉਹਨਾਂ ਦੇ ਸੁਝਾਅ ਲਵਾਂਗੇ ਜਿਹੜੀ ਜਿਹੜੀਆਂ ਸਕੀਮ ਸਾਡੇ ਕੋਲ ਇਸ ਫਿਲਹਾਲ ਚੱਲ ਰਹੀਆਂ ਹੈਗੀਆਂ ਉਹ ਸਕੀਮਸ ਦੇ ਅੰਤਰਗਤ ਅਸੀਂ ਉਹ ਜਿਹੜੇ ਆਈਡੀਆਜ਼ ਹੈ ਉਹਨਾਂ ਨੂੰ ਢਾਲਣ ਦੀ ਕੋਸ਼ਿਸ਼ ਕਰਾਂਗੇ ਅਨ ਇੱਕ ਰੂਡ ਮੈਪ ਤਿਆਰ ਕਰਾਂਗੇ ਕਿ 2050 'ਚ ਸਾਡਾ ਜ਼ਿਲ੍ਹਾ ਮੋਗਾ ਕਿਸ ਤਰੀਕੇ ਨਾਲ ਵਿਕਸਿਤ ਜ਼ਿਲ੍ਹਾ ਬਣੇ ਇਹ ਸਾਰੇ ਜ਼ਿਲ੍ਹੇ ਨਾਲੋਂ ਵਧੀਆ ਇੱਕ ਸਾਫ਼ ਸੁਥਰਾ ਸੋਹਣਾ ਤੁਹਾਡੇ ਸਾਰਿਆਂ ਦਾ ਹਰਮਨ ਪਿਆਰਾ ਜ਼ਿਲ੍ਹਾ ਬਣੇ। ਕਿਹੜੀ ਸਕੀਮਾਂ ਦੀ ਗੱਲ ਕੀਤੀ ਸਰ ਕਿਹੜੀਆਂ-ਕਿਹੜੀਆਂ ਜਿਹੜੀਆਂ ਸਕੀਮਾਂ ਪ੍ਰਸ਼ਾਸਨ ਨੇ ਲੋਜੀਆਂ ਆ ਇਹਨੂੰ ਡਿਵੈਲਪਮੈਂਟ ਦੇ ਪੱਖੋਂ ਮੋਗਾ ਕਾਫੀ ਤੇਜ਼ੀ ਨਾਲ ਪਕੜ ਉਹਦੀ ਸਪੀਡ ਫੜੀ ਹੋਈ ਹੈ। ਅਸੀਂ ਨੀਤੀਯੋਗ ਦੇ ਜਿਹੜੇ ਐਸਪੀਰੀਸ਼ਨਲ ਡਿਸਟ੍ਰਿਕਟ ਪ੍ਰੋਗਰਾਮ ਹੈ ਉਸੇ ਵੀ ਆ ਪੂਰੇ ਪਾਰਚੇ ਨੋਵੇਂ ਨੰਬਰ ਤੇ ਆਏ ਸੀਗੇ ਸੋ ਸਾਡਾ ਆਈਡੀਆ ਸੀਗਾ ਕਿ ਅਸੀਂ 5 ਸਾਲ ਦੀ ਵਿਜਨ ਲੈਣ ਦੀ ਬਜਾਏ ਅਸੀਂ 25 ਸਾਲ ਦੀ ਵਿਜਨ ਲਈਏ ਤਾਂਕਿ ਇੱਕ ਸਸਟੇਨੇਬਲ ਤਰੀਕੇ ਦੇ ਨਾਲ ਸਾਰਿਆਂ ਨੂੰ ਸਮਿਲਿਤ ਕਰਦੇ ਹੋਏ ਹਰ ਵਰਗ ਨੂੰ ਉਸਦੀ ਪ੍ਰੋਪਰ ਰਿਪਰੈਜੈਂਟੇਸ਼ਨ ਦਿੰਦੇ ਹੋਏ ਅਸੀਂ ਇਹਨੂੰ ਅੱਗੇ ਲੈ ਕੇ ਜਾਈਏ ਜਿੱਥੇ ਹਰ ਵਰਗ ਦੇ ਬਾਰੇ ਪਾਵੇ ਉਹ ਹੈਲਥ ਹੋਵੇ ਪਾਵੇ ਐਜੂਕੇਸ਼ਨ ਹੋਵੇ ਪਾਵੇ এনवायरमेंट ਹੋਵੇ आपका टूरिज्म को भी बढ़ावा देने वास्ते एक पॉइंट रखे लॉ एंड ऑर्डर भी रखे बट मेन साटेनेबल मोटिव है वो सस्टेनेबल है जो भी आपवेलपमेंट की गल करते हैं सो पच्चीस साल अगे ਜਾ ਕਿ ਜਿਹੜੀ ਸਾਡੀ ਡਿਵੈਲਪਮੈਂਟ ਹੈ ਉਹ ਚੇ ਹਰ ਵਰਗ ਦੀ ਡਿਵੈਲਪਮੈਂਟ ਹੋਵੇ ਐਂਡ ਹਰ ਵਰਗ ਨੂੰ ਅਸੀਂ ਸੰਮਿਲਿਤ ਕਰਕੇ ਇੱਕ ਬੜੇ ਵਧੀਆ ਤਰੀਕੇ ਨਾਲ ਡਿਵੈਲਪਮੈਂਟ ਕੀਤੀ ਜਾਵੇ ਤਾਂ ਕਿ ਅਸੀਂ ਸੋਸਾਇਟੀ ਨੂੰ এনवायरमेंट ਨੂੰ ਹਰ ਪੱਖੋਂ ਬਚਾਈਏ ਤੇ ਲੋਕਾਂ ਦੀ ਜਿਹੜੀ ਮਨਪੌਣ ਦਾ ਜ਼ਿਲ੍ਹਾ ਉਹਨੂੰ ਆਪਾਂ ਤਿਆਰ ਕਰੀਏ ਸਰ ਇਹ ਜਿਹੜੀ ਇਹ ਸਕੀਮ ਦਾ ਆਪਾਂ ਜੇ ਗਰਾਉਂਡ ਲੈਵਲ ਤੋਂ ਸਟਾਰਟ ਕਰਨੀ ਚਾਹੀਏ ਦੇਖੋ ਕਿਉਂਕਿ ਅਨਪੜ ਹੈ ਲੋਕ ਕਈ ਇਹੋ ਜਿਹੇ ਵੀ ਹੈ ਜਿਨ੍ਹਾਂ ਨੂੰ ਨਹੀਂ ਪਤਾ ਇਹਨਾਂ ਜੀ ਇਹਨਾਂ ਸਕੀਮਾਂ ਬਾਰੇ ਕਿਸ ਤਰ੍ਹਾਂ ਕਰ ਸਕਦੇ ਆ ਅਸੀਂ ਇਹਨੂੰ ਹਰ ਤਰੀਕੇ ਨਾਲ ਲਾਂਚ ਕਰਨੇ ਡਿਜੀਟਲ ਡਿਵਾਈਡ ਸਾਨੂੰ ਪਤਾ ਇੱਕ ਪ੍ਰੋਬਲਮ ਹੈਗੀ ਹੈ ਸੋ ਜਿਹੜੇ ਲੋਕ ਅਨਪੜ ਹੈਗੇ ਆ ਜਾਂ ਲੋਕ ਮੋਬਾਈਲ ਵਗੈਰਾ ਨਹੀਂ ਯੂਜ਼ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਗੂਗਲ ਫਾਰਮ ਚਲਾਉਣ 'ਚ ਦਿੱਕਤ ਆਂਦੀ ਹੈ ਉਹਨਾਂ ਵਾਸਤੇ ਅਸੀਂ ਸੁਝਾਅ ਬਕਸੇ ਹਰ ਸਰਕਾਰੀ ਡਿਪਾਰਟਮੈਂਟ ਦੇ ਆਫਿਸ 'ਤੇ ਲਗਾਵਾਂਗੇ ਜਿੱਥੇ ਉਹ ਆ ਕੇ ਆਪਣੇ ਸੁਝਾਅ ਦੇ ਸਕਦੇ ਜਿਹੜੇ ਵਧੀਆ ਸੁਝਾਅ ਹੋਣਗੇ ਉਹਨਾਂ ਨੂੰ ਹਰ ਹਫ਼ਤੇ ਸਾਡੇ ਨੋਟਿਸ ਬੋਰਡ ਤੇ ਵੀ ਆਪਾਂ ਡਿਸਪਲੇ ਕਰਾਂਗੇ ਤਾਂ ਕਿ ਬਾਕੀਆਂ ਨੂੰ ਵੀ ਉਹ ਸੁਝਾਅ ਨਾਲ ਇੱਕ ਆਈਡੀਆ ਮਿਲੇ ਕਿ ਉਹ ਕਿਸ ਤਰੀਕੇ ਨਾਲ ਦੀ ਆਪਾਂ ਸੂਚ ਬਣਾਉਣਾ ਚਾਹੁੰਦੇ ਆ ਮੇਨ ਸਾਡਾ ਮਕਸਦ ਆ ਹੈਗਾ ਕਿ ਲੋਕਾਂ ਨੂੰ ਆਪਣੇ ਸਾਰੇ ਮੁਕੇ ਵਾਸੀਆਂ ਨੂੰ ਇਹ ਫੋਰਸ ਕਰਨਾ ਕਿ ਉਹ 25 ਸਾਲ ਅੱਗੇ ਦਾ ਮੁਗਾ ਕਿਦਾਂ ਦਾ ਦੇਖਣਾ ਚਾਹੁੰਦੇ ਆ ਉਸ ਦੇ ਬਾਰੇ ਉਹ ਸਾਨੂੰ ਸੁਝਾਅ ਦੇ ਸੈਂਟਰ ਦੀਆਂ ਕਾਫੀ ਪਾਲਿਸੀਆਂ ਆਉਂਦੀਆਂ ਜਿਹੜੀਆਂ ਕਿ ਅੱਗੇ ਵਿਧਾਨਵਸਥੀ ਹੁੰਦੀਆਂ ਵੀ ਡਵੈਲਪਮੈਂਟ ਵੱਧਦੀ ਰਹੇ ਐਗਰੀਕਲਚਰ ਨੂੰ ਚੱਕਿਆ ਜਾਵੇ ਪਬਲਿਕ ਤੱਕ ਉਹ ਨਹੀਂ ਉਹਨਾਂ ਨੂੰ ਵੇਅਰਨੈਸ ਮਿਲਦੀ ਤੇ ਕਾਫੀ ਉਹਨਾਂ ਨੂੰ ਦਿੱਕਤ ਆਉਂਦੀ ਹੈ ਕਿ ਈਜ਼ੀ ਤਰੀਕੇ ਨਾਲ ਉਹਨਾਂ ਕੋਲ ਕਿਹੜਾ ਹੈਗਾ ਜਿਹੜਾ ਪ੍ਰਸ਼ਾਸਨ ਉਹਨਾਂ ਨੂੰ ਦਿੱਤਾ ਜਾਏਗਾ ਸਭ ਤੋਂ ਵਧੀਆ ਤੇ ਈਜ਼ੀ ਤਰੀਕਾ ਮੇਰੇ ਮੀਡੀਆ ਦੇ ਮੇਰੇ ਭਰਾ ਭੈਣ ਹੈਗੇ ਜਿਹੜੇ ਮੇਰੇ ਸਾਹਮਣੇ ਖੜੇ ਹੈਗੇ ਐਂ ਤੁਹਾਡੇ ਥਰੂ ਅਸੀਂ ਆ ਕਰ ਕਰ ਇਹ ਮੈਸੇਜ ਲੈ ਕੇ ਜਾਣਾ ਚਾਹੁੰਦੇ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਹ ਦੀ ਵੀ ਇਹ ਵਿਜਨ ਹੈ ਕਿ ਆਪਾਂ ਰੰਗਲਾ ਪੰਜਾਬ ਬਣਾਈਏ ਸੋ ਇਸ ਰੰਗਲਾ ਪੰਜਾਬ ਦੀ ਵਿਜਨ ਦੇ ਅੰਤਰਗਤ ਅਸੀਂ ਮੁੰਗੇ ਜ਼ਿਲ੍ਹੇ 'ਚ ਆ ਇਵੈਂਟ ਅੱਜ ਲਾਂਚ ਕਰ ਰਹੇ ਹਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਆਵਾਜ਼ ਹਰ ਕਿਸੇ ਕੋਲ ਪਹੁੰਚੇ ਹਰ ਉਸcar ਕੋਲ ਪਹੁੰਚੇ ਤੇ ਜਿਹੜੀ ਅਸੀਂ ਸਕੀਮਸ ਬਣਾਈਏ ਉਹ ਲੋਕਾਂ ਨੂੰ ਸੁਣਨ ਤੋਂ ਬਾਅਦ ਉਹਨਾਂ ਨੂੰ ਜਾਣਨ ਤੋਂ ਬਾਅਦ ਉਹਨਾਂ ਦੀ ਵਿਜਨ ਸਮਝਣ ਤੋਂ ਬਾਅਦ ਹੀ ਅਸੀਂ ਉਹ ਪ੍ਰੋਜੈਕਟਾਂ ਤੇ ਕੰਮ ਕਰੀਏ ਤਾਂ ਕਿ ਅਸੀਂ ਮੋਗਾ ਜ਼ਿਲ੍ਹੇ ਨੂੰ ਮੋਗਾ ਵਾਸੀਆਂ ਦੇ ਵਿਜਨ ਦੇ ਹਿਸਾਬ ਨਾਲ ਬਣਾ ਸਕੀਏ